ਅਸੀਂ ਕਾਫੀ ਦੇਰ ਤੋਂ ਇਸ ਗੱਲ ਲਈ ਬਿਲਕਦੇ ਹਾਂ ਕਿ ਸਾਡੇ ਇੰਜੀਨੀਅਰਿੰਗ ਕਿਉਂ ਨਹੀਂ ਪੰਜਾਬੀ 'ਚ ਪੜ੍ਹਾਈ ਜਾਂਦੀ, ਮੈਡੀਕਲ ਕਿਉਂ ਨਹੀਂ ਪੰਜਾਬੀ 'ਚ ਪੜ੍ਹਾਇਆ ਜਾਂਦਾ, ਲਾਅ ਕਿਉਂ ਨਹੀਂ ਪੰਜਾਬੀ 'ਚ ਪੜ੍ਹਾਇਆ ਜਾਂਦਾ। ਪਰ ਤੁਹਾਡੀ ਗੱਲਬਾਤ ਸੁਣ ਕੇ ਲੱਗਦਾ ਵੀ ਅਸੀਂ ਤਾਂ ਬਹੁਤ ਚੰਗੇ ਹਾਂ, ਕਿਉਂਕਿ ਅਸੀਂ ਗ੍ਰੈਜੂਏਸ਼ਨ ਲੈਵਲ ਤੱਕ ਸਾਡੇ ਮੀਡੀਅਮ ਹੈਗਾ ਜਿਹੜਾ ਉਹ ਪੰਜਾਬੀ ਆ, ਤੇ ਪੰਜਾਬੀ ਦੀ ਐਮ ਏ ਤਾਂ ਜਦੋਂ ਦਾ ਉੱਨੀ ਸੌ ਚੁਰੰਜਾ ਛਪੰਜਾ ਤੋਂ ਚੱਲਦੀ ਆ। ਪਰ ਫਿਰ ਵੀ ਸਾਡੇ ਸਿਆਣਿਆਂ ਨੇ ਨਾ ਇੱਕ ਬਹੁਤ ਦੋ ਤਿੰਨ ਵਧੀਆ ਗੱਲਾਂ ਕੀਤੀਆਂ। ਇੱਕ ਉਹਨਾਂ ਨੂੰ ਇਹ ਜਿਹੜੀ ਮੈਂ ਹੁਣ ਗੱਲ ਕਰਦਾ, ਉਹਨਾਂ ਨੂੰ ਪਤਾ ਸੀ ਫੋਰਟੀ ਸੈਵਨ ਤੋਂ ਬਾਅਦ ਕਿ ਸਾਨੂੰ ਆਪਣੀ ਤਰੱਕੀ ਕਰਨ ਲਈ ਆਪਣੀ ਜ਼ੁਬਾਨ 'ਚ ਹੀ ਕੀਤੀ ਜਾਣੀ ਹੈ। ਇਸ ਕਰਕੇ ਦੁਨੀਆ ਦੀ ਪਹਿਲੀ ਜ਼ੁਬਾਨ ਦੇ ਨਾਂ 'ਤੇ ਯੂਨੀਵਰਸਿਟੀ ਪੰਜਾਬ 'ਚ ਬਣੀ, ਪੰਜਾਬੀ ਯੂਨੀਵਰਸਿਟੀ। ਉਹਦਾ ਮਕਸਦ ਹੀ ਇਹ ਸੀ ਕਿ ਅਸੀਂ ਸਾਰੀ ਤਾਲੀਮ ਨੂੰ ਆਪਣੀ ਜ਼ੁਬਾਨ 'ਚ ਲੈ ਕੇ ਆਉਣਾ। ਫਿਰ ਉਹਦੇ ਲਈ ਚਾ ਸਭ ਤੋਂ ਵੱਡੀ ਚੀਜ਼ ਚਾਹੀਦੀ ਹੁੰਦੀ ਆ ਤਾਲੀਮ ਲਈ ਟੈਕਸਟ ਬੁੱਕ। ਅਤੇ ਫਿਰ ਇੱਕ ਯੂਨੀਵਰਸਿਟੀ ਟੈਕਸਟ ਬੁੱਕ ਬੋਰਡ ਬਣਿਆ ਜਿਹਨੇ ਟੈਕਸਟ ਬੁੱਕ ਛਾਪਣੀਆਂ ਸ਼ੁਰੂ ਕੀਤੀਆਂ। ਤੀਜੀ ਜ਼ਬਾਨ ਦੀ ਡਿਵੈਲਪਮੈਂਟ ਲਈ ਬਣੀ ਇੱਕ ਮਹਿਕਮਾ ਪੰਜਾਬੀ ਬਣਿਆ, ਜਿਹੜਾ ਬਾਅਦ 'ਚ ਭਾਸ਼ਾ ਵਿਭਾਗ ਬਣਿਆ, ਜਿਹਨੂੰ ਜਿਹਨੂੰ ਮੈਂ ਅੱਜ ਕੱਲ੍ਹ ਹੈਡ ਕਰਦਾ। ਅਤੇ ਉਹ ਤਿੰਨਾਂ ਦਾ ਮਕਸਦ ਹੀ ਇਹ ਸੀ ਕਿ ਅਸੀਂ ਆਪਣੀ ਟੋਟਲ ਲਿਆਕਤ ਨੂੰ, ਆਪਣੀ ਟੋਟਲ ਟੈਕਨੋਲੋਜੀ ਨੂੰ, ਆਪਣੀ ਟੋਟਲ ਗਿਆਨ ਨੂੰ, ਵਿਗਿਆਨ ਨੂੰ ਆਪਣੀ ਭਾਸ਼ਾ ਦੇ ਵਿੱਚ ਉਹਨੂੰ ਸ਼ਿਫਟ ਕਰਨਾ। ਇਹ ਠੀਕ ਹੈ ਕਿ ਜਦੋਂ ਗੱਲਾਂ ਚੀਜ਼ਾਂ ਸ਼ੁਰੂ ਹੁੰਦੀਆਂ ਬਹੁਤ ਉਤਸ਼ਾਹ ਨਾਲ ਹੁੰਦੀਆਂ, ਬਿਲਡਿੰਗ ਬਣਾਉਣ ਵੇਲੇ ਪੈਸਾ ਹੁੰਦਾ, ਮੇਨਟੇਨ ਕਰਨ ਵੇਲੇ ਨਹੀਂ ਹੁੰਦਾ ਕੁਛ। ਬਿਲਕੁਲ ਇਹ ਵੀ ਉੱਦਾਂ ਦੀ ਗੱਲ ਹੈ ਕਿ ਉਹ ਸੰਸਥਾਵਾਂ ਜਿੰਨੇ ਚਾਅ ਨਾਲ ਬਣਾਈਆਂ ਉਹਨੇ ਉਹਨਾਂ ਨੂੰ ਚਲਾਉਣ ਲਈ ਉਹਨਾਂ ਚਾਅ ਅੱਜ ਦੀ ਤਰੀਕ 'ਚ ਨਹੀਂ ਰਿਹਾ। Tech university text book board wind up ਹੋ ਗਿਆ। ਪੰਜਾਬੀ ਯੂਨੀਵਰਸਿਟੀ ਨੇ ਵੀ ਆਪਣਾ ਜਿਹੜਾ ਉਹਦਾ ਮੈਨ ਮੇਨ ਮੈਂਡੇਟ ਸੀ ਉਹਦੇ ਤੋਂ ਸੱਜੇ ਖੱਬੇ ਹੋ ਗਈ, ਉਹ ਚੀਜ਼ਾਂ ਹਿੱਲ ਗਈਆਂ। ਅਤੇ ਉਹ ਜ਼ਰੂਰੀ ਤੌਰ 'ਤੇ ਅਸੀਂ ਅਜੇ ਵੀ ਉੱਥੇ ਮੰਗ ਕਰਦੇ ਹਾਂ, ਜਿਹੜੀ ਕਿ ਬੜੀ ਵਾਜਬ ਹੈ, ਕਿ ਸਾਰੇ ਵਿਸ਼ੇ ਦੀ, ਖਾਸ ਤੌਰ 'ਤੇ ਕਾਨੂੰਨ ਦੀ ਪੜ੍ਹਾਈ, ਤੇ ਜੋ ਦੋ ਬੰਦੇ ਜੇ ਉਹਨਾਂ ਨੇ ਇੱਕ ਦੂਜੇ ਨੂੰ ਗਾਲਾਂ ਵਾਲਾਂ ਪੰਜਾਬੀ 'ਚ ਕੱਢੀਆਂ ਤਾਂ ਉਹਨਾਂ ਦਾ ਮੁਕੱਦਮਾ ਵੀ ਪੰਜਾਬੀ 'ਚ ਹੀ ਹੋਣਾ ਚਾਹੀਦਾ। ਤੇ ਪੋਲੀਟੀਸ਼ਨ ਨੇ ਲੋਕਾਂ ਤੋਂ ਜਿਹੜੀ ਜ਼ੁਬਾਨ ਦੇ ਵਿੱਚ ਵੋਟ ਮੰਗੀ ਆ, ਉਹਦਾ ਫੈਸਲਾ ਵੀ, ਉਹਦੇ ਨਾਲ ਸੰਬੰਧਿਤ ਫੈਸਲੇ ਵੀ, ਉਹਦੇ ਸੰਬੰਧਿਤ ਡਿਸਕਸ਼ਨਸ ਵੀ ਉਸੇ ਜ਼ੁਬਾਨ 'ਚ ਹੋਣੀਆਂ ਚਾਹੀਦੀਆਂ। ਤੇ ਐਮ ਐਲ ਏ ਮੰਤਰੀ ਕਿਸੇ ਦੇ ਪਿਓ ਦੇ ਭੋਗ 'ਤੇ ਜਿਹੜੀ ਜ਼ੁਬਾਨ 'ਚ ਬੋਲਦਾ, ਉਹ ਸੰਬੰਧਿਤ ਹਾਊਸ ਵਿੱਚ ਵੀ ਉਸੇ ਜ਼ੁਬਾਨ 'ਚ ਬੋਲੇ, ਤੇ ਜਿਹੜੀ ਜ਼ੁਬਾਨ ਨਾਲ ਉਹਨੇ ਵੋਟ ਮੰਗੀ ਆ ਉਸੇ ਜ਼ੁਬਾਨ 'ਚ ਉਹ ਸਹੁੰ ਵੀ ਚੱਕੇ। ਅਸੀਂ ਇੱਦਾਂ ਦੀ ਤਵੱਕੋ ਆਪਣੇ ਪੋਲੀਟੀਸ਼ੀਅਨਾਂ ਤੋਂ, ਆਪਣੇ ਸਿਸਟਮ ਤੋਂ ਕਰਦੇ ਹਾਂ। ਇਹ ਇੱਕ ਸਾਨੂੰ ਤੁਹਾਡੇ ਨਾਲੋਂ ਐਡਡ ਐਡਵਾਂਟੇਜ ਇਹ ਆ ਉਹ ਲਿਪੀ ਦਾ, ਤੇ ਤੁਹਾਨੂੰ ਉਰਦੂ ਨਾਲੋਂ ਪੰਜਾਬੀ ਨੂੰ ਪਛਾਣ ਪਛਾਣ ਦਾ ਥੋੜ੍ਹਾ ਜ਼ਿਆਦਾ ਮਸਲਾ, ਤੇ ਸਾਨੂੰ ਬੰਦਿਆਂ ਨੂੰ ਜੂੜੇ ਦਾ ਤੇ ਸਾਨੂੰ ਉੱਧਰ ਊੜੇ ਦਾ ਬਹੁਤ ਫਾਇਦਾ। ਇਸ ਇਹ ਇਸ ਸਾਡੀ ਜਿਹੜੀ ਸ਼ਨਾਖਤ ਦੀਆਂ ਦੋਨੋਂ ਚੀਜ਼ਾਂ, ਇਹਦਾ ਸਾਨੂੰ ਤੁਹਾਡੇ ਨਾਲੋਂ ਇੱਕ ਐਡਡ ਐਡਵਾਂਟੇਜ ਹੈਗਾ, ਜਿਹੜੀਆਂ ਹਿੰਦੁਸਤਾਨ ਦੀਆਂ ਦੂਜੀਆਂ ਜਿਹੜੀਆਂ ਰਾਜਸਥਾਨੀ ਨੂੰ, ਗੁਜਰਾਤੀ ਨੂੰ, ਮਰਾਠੀ ਨੂੰ ਨਹੀਂ ਹੈਗਾ, ਕਿਉਂਕਿ ਉਹਨਾਂ ਦੀ ਜਿਹੜੀ ਸਕ੍ਰਿਪਟ ਆ ਉਹ ਨਾਗਰੀ ਆ, ਦੇਵਨਾਗਰੀ ਹੀ ਆ। ਤੇ ਕਈ ਵਾਰੀ ਤਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਲੱਗਦਾ ਉਹ ਸਾਡੇ ਨਾਲੋਂ ਵੱਧ ਖਤਰੇ 'ਚ ਨੇ, ਤੇ ਹਾਲਾਂਕਿ ਸਾਨੂੰ ਖਤਰਾ ਆਪਣੇ ਵਾਲਾ ਹੀ ਵੱਡਾ ਲੱਗਦਾ ਹੁੰਦਾ। ਤੇ ਪਰ ਗੱਲ ਠੀਕ ਉਦੋਂ ਹੀ ਹੋਣੀ ਆ ਜਦੋਂ ਬੋਲੀ ਨੂੰ ਬੋਲਣ ਵਾਲੇ ਉਹਦੀ ਚਾਹਤ ਕਰਨੀ ਕਿ ਕੋਈ ਕਿਸੇ ਤੇ ਬੋਲੀ ਥੋਪ ਨਹੀਂ ਸਕਦਾ। ਤੇ ਜੇ ਪੰਜਾਬੀ ਨੂੰ ਪੰਜਾਬੀ ਚੰਗੀ ਨਹੀਂ ਲੱਗਦੀ ਤੇ ਕੋਈ ਉਹਨੂੰ ਕੋਈ ਜ਼ਬਰਦਸਤੀ ਕਿਸੇ ਦੀ ਮਾਂ ਨਹੀਂ ਬਣਾ ਸਕਦਾ। ਆਪਣੀ ਮਾਂ ਨੂੰ ਆਪ ਹੀ ਮਾਂ ਕਹਿਣਾ ਪੈਣਾ ਤੇ ਨਾ ਕੋਈ ਜ਼ਬਰਦਸਤੀ ਤੁਹਾਨੂੰ ਹਟਾ ਸਕਦਾ। ਤੇ ਇਸ ਕਰਕੇ ਤੁਸੀਂ ਪੰਜਾਬ, ਇਹ ਤਾਂ ਪੱਕੀ ਗੱਲ ਹੈ ਕਿ ਤਰੱਕੀ ਤੁਸੀਂ ਆਪਣੀ ਜ਼ੁਬਾਨ 'ਚ ਹੀ ਕਰੋਗੇ। ਤੇ ਅਸੀਂ ਆਪਣੇ ਉੱਧਰਲੇ ਸੂਬੇ ਦਾ ਦੇਖਦੇ ਹਾਂ ਕਿ ਅਸੀਂ ਕਿਉਂਕਿ ਅੰਗਰੇਜ਼ੀ ਵਾਲਿਆਂ ਦੀ ਰੀਸੇ ਉਹਨਾਂ ਦੀ ਟੈਕਨੋਲੋਜੀ ਤੇ ਉਹਨਾਂ ਵਾਲੇ ਢੰਗ ਤਰੀਕੇ ਨਾਲ ਤਰੱਕੀ ਕਰਨੀ ਸ਼ੁਰੂ ਕੀਤੀ, ਤੇ ਸਾਡਾ ਪਿਛਲੇ ਚਾਲੀਆਂ ਪੰਜਾਹਾਂ ਸਾਲਾਂ 'ਚ ਇਨਵਾਇਰਨਮੈਂਟ ਵੀ ਖਰਾਬ ਹੋ ਗਿਆ, ਸਾਡੀ ਧਰਤੀ ਵੀ ਖਰਾਬ ਹੋ ਗਈ ਤੇ ਸਾਡਾ ਜਿਹੜਾ ਵੈਲਿਊ ਸਿਸਟਮ ਸੀ ਉਹ ਵੀ ਕਾਫੀ ਖਰਾਬ ਹੋ ਗਿਆ। ਤੇ ਹੁਣ ਸਾਨੂੰ ਤਰੱਕੀ ਕਰਨ ਲਈ ਉਹਨਾਂ ਦੇ ਮਗਰ ਜਾਣਾ ਪੈਂਦਾ ਜਿਨ੍ਹਾਂ ਨੂੰ ਅਸੀਂ ਭਜਾਉਣ ਲਈ ਸਾਰਾ ਜ਼ੋਰ ਲਾਇਆ ਸੀ। ਤੇ ਕਿਉਂਕਿ ਅਸੀਂ ਉਹਨਾਂ ਵਾਲੀ ਜ਼ੁਬਾਨ 'ਚ ਹੀ ਅਸੀਂ ਕੰਮ ਕਰ ਸਕਦੇ ਹਾਂ, ਇਸ ਕਰਕੇ ਅਸੀਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੇ ਇੰਗਲੈਂਡ ਚਾਰ ਹੀ ਸਾਡੇ ਕੋਲ ਏਰੀਆਜ਼ ਨੇ, ਜਦ ਕਿ ਟੈਕਨੋਲੋਜੀ ਤੇ ਬਿਜ਼ਨਸ ਹੋਰ ਦੁਨੀਆ ਦੇ ਲੋਕਾਂ ਨੇ ਵੀ ਉਹਨਾਂ ਜਿੰਨੀ ਤਰੱਕੀ ਕੀਤੀ ਹੋਈ, ਪਰ ਅਸੀਂ ਉੱਥੇ ਨਹੀਂ ਜਾ ਸਕਦੇ ਜਾਂ ਉੱਥੇ ਨਹੀਂ ਜਾਂਦੇ, ਕਿਉਂਕਿ ਅਸੀਂ ਸਾਡੇ ਲਈ ਉਹ ਓਪਰੇ ਨੇ ਤੇ ਉਸ ਓਪਰੇਪਨ ਨੂੰ ਅਸੀਂ ਅਪਣਾਇਆ ਹੋਇਆ ਸੀ। ਉਹਨੂੰ ਅਸੀਂ ਇੱਕ ਸਟੇਟਸ ਵਾਂਗੂ ਅਪਣਾ ਲਿਆ ਤੇ ਜਾਂ ਕਿਸੇ ਸੱਚਾਈ ਵਾਂਗ ਅਪਣਾ ਲਿਆ ਜਾਂ ਕਿਸੇ ਵਹਿਮ ਦੇ ਤਹਿਤ ਅਪਣਾ ਲਿਆ। ਇਸ ਕਰਕੇ ਅਸੀਂ ਦੁਨੀਆ 'ਚ ਫੈਲਣ ਲਈ ਵੀ ਉਹਨਾਂ ਤੱਕ ਹੀ ਲਿਮਟਿਡ ਹਾਂ ਜਿਨ੍ਹਾਂ ਦੇ ਕਦੀ ਅਸੀਂ ਅਧੀਨ ਰਹੇ ਸੀ। ਤੇ ਜਾਂ ਮੈਂ ਕਹਿੰਦਾ ਹੁੰਦਾ ਕਿ ਜਿਨ੍ਹਾਂ ਦੇ ਜੂਠ ਖਾ ਕੇ ਅਸੀਂ ਤਰੱਕੀ ਕਰਨੀ ਸ਼ੁਰੂ ਕੀਤੀ ਤੇ ਫਿਰ ਸਾਨੂੰ ਉਹਨਾਂ ਦੀ ਜੂਠ ਖਾਣ ਲਈ ਉਹਨਾਂ ਦੇ ਮਗਰ ਜਾਣਾ ਪੈਂਦਾ। ਤੇ ਇਹ ਪੱਕੀ ਗੱਲ ਹੈ ਕਿ ਜੇ ਅਸੀਂ ਆਪ ਤਰੱਕੀ ਕਰਨੀ ਸੀ ਤੇ ਅਜੇ ਵੀ ਕਰਨੀ ਆ, ਆਪਣੀ ਧਰਤੀ ਤੇ ਰਹਿ ਕੇ ਕਰਨੀ ਆ, ਤਾਂ ਆਪਣੀ ਬੋਲੀ ਵਿੱਚ ਹੀ ਹੋਣੀ।
ਪੰਜਾਬੀ ਦੀ ਵਿਸ਼ਾਲਤਾ ਬਾਰੇ ਗੱਲ ਕਰੀਏ।